ਆਪਣੀ ਇੰਡੀਅਨ ਜਿਹੜੀ ਡੋਰ ਹੈਗੀ ਹੈ, ਉਹਨੂੰ ਪ੍ਰਮੋਟ ਕਰ ਰਹੇ ਹਾਂ। ਉਸੇ ਦੇ ਨਾਲ ਹੀ ਅਸੀਂ ਕਾਈਟ ਫਲਾਈ ਕਰਨੀ ਹੈ।
ਤਕਰੀਬਨ 200-250 ਬੱਚਿਆਂ ਦੇ ਨਾਲ ਲੋਹੜੀ ਮਨਾਈ, ਐਂਟਰਟੇਨਮੈਂਟ ਕੀਤਾ ਜਸ ਸੇਵਾ ਸੁਸਾਇਟੀ ਨੇ। ਸਾਡੇ ਸਾਰੇ ਮੈਂਬਰ ਆਏ ਸੀ, ਨਰਿੰਦਰ ਭਾਜੀ, ਇਹਨਾਂ ਨੇ ਗੱਟੂ ਤੇ ਗਾਣਾ ਵੀ ਗਾਇਆ।
ਸਿੱਖਿਆ ਵੀ ਦੇ ਕੇ ਚੱਲੇ ਆ ਕਿ ਆਪਣਾ ਦੇਸੀ ਜਿਹੜੀ ਡੋਰ ਹੈਗਾ ਉਹਨੂੰ ਯੂਜ਼ ਕਰੋ। ਜਿਹੜੀ ਪਲਾਸਟਿਕ ਡੋਰ ਆ, ਜਿਹੜੀ ਚਾਈਨਾ ਦੀ ਡੋਰ ਹੈ, ਉਹਨੂੰ ਬੈਨ ਕਰਨਾ ਹੈ। ਮੁੜ ਮੁੜ ਕੇ ਅਸੀਂ ਸਭ ਬੇਨਤੀ ਕਰਦੇ, ਮੁੜ ਮੁੜ ਕੇ ਅਸੀਂ ਬੇਨਤੀ ਕਰਦੇ, ਸਭ ਨੂੰ ਹੱਥ ਜੋੜ, ਬੰਦ ਕਰ ਦਿਓ
ਮੌਤ ਵਾਲੀ ਚਾਈਨਾ ਬੰਦ ਕਰ ਦਿਓ, ਮੌਤ ਵਾਲੀ ਚਾਈਨਾ ਡੋਰ।
ਵਾਲੀ ਡੋਰ,
ਮੌਤ ਵਾਲੀ ਡੋਰ ਅਸੀਂ ਬਿਲਕੁਲ ਨਹੀਂ ਯੂਜ਼ ਕਰਨੀ ਹੈ।
ਕੀ ਉਪਰਾਲਾ ਕੀਤਾ ਗਿਆ ਜੀ?
ਅੱਜ ਜਸ ਸੇਵਾ ਸੁਸਾਇਟੀ ਵੱਲੋਂ ਅੰਮ੍ਰਿਤਸਰ ਪਬਲਿਕ ਸਕੂਲ ਹੁਸੈਨਪੁਰਾ ਬੱਸ ਸਟੈਂਡ ਦੇ ਕੋਲ, ਕਿਉਂਕਿ ਸਭ ਤੋਂ ਪ੍ਰੋਨ ਏਰੀਆ ਵਾ ਜਿੱਥੇ ਗੱਟੂ ਚਾਈਨਾ ਡੋਰ ਬਹੁਤ ਯੂਜ਼ ਹੁੰਦੀ ਹੈ, ਉੱਥੇ ਸਕੂਲ ਦੇ ਵਿੱਚ ਪਹੁੰਚੇ ਹਾਂ। ਤਕਰੀਬਨ 200-250 ਬੱਚਿਆਂ ਦੇ ਨਾਲ ਲੋਹੜੀ ਮਨਾਈ, ਦੇਸੀ ਡੋਰ ਦੇ ਪਿੰਨੇ, ਗੁੱਡੀਆਂ, ਮੂੰਗਫਲੀਆਂ, ਰੋੜੀਆਂ ਉਹਨਾਂ ਨੂੰ ਵੰਡੀਆਂ। ਪ੍ਰੋਮਿਸ ਲਏ ਕਿ ਚਾਈਨਾ ਡੋਰ ਨਹੀਂ ਵਰਤਣਗੇ। ਵਾਅਦਾ ਕੀਤਾ, ਸਹੁੰ ਖਾਧੀ ਉਹਨਾਂ ਨੇ, ਚਾਈਨਾ ਡੋਰ ਨਹੀਂ ਵਰਤਣਗੇ। ਸਾਂਝ ਪੁਲਿਸ ਦਾ ਮਹਿਕਮਾ ਵੀ ਪਹੁੰਚਿਆ ਸੀ, ਉਹਨਾਂ ਨੇ ਵੀ ਬੱਚਿਆਂ ਨੂੰ ਰਿਕੁਐਸਟ ਕੀਤੀ, ਬੱਚਿਆਂ ਨਾਲ ਸਕਿੱਟ ਕੀਤੇ, ਬੱਚਿਆਂ ਨੂੰ ਪੋਸਟਰ ਦਿਖਾਏ ਕਿ ਜਿੱਥੇ ਜਿੱਥੇ ਕਿਵੇਂ ਗਿੱਚੀਆਂ ਵੱਢੀਆਂ ਹੋਈਆਂ, ਕਿਵੇਂ ਲੋਕਾਂ ਦੇ ਘਰ ਤਬਾਹ ਹੋ ਗਏ, ਕਮਾਉਣ ਵਾਲੇ ਮਰ ਗਏ ਘਰ ਦੇ ਵਿੱਚ, ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਅਜੇ ਨਰਸਰੀ ਜਾਣਾ ਸੀ, ਚਾਈਨਾ ਡੋਰ ਨਾਲ ਖਤਮ ਹੋ ਗਏ। ਔਰ ਵਾਅਦਾ ਲਿਆ, ਹਾਸੇ ਖੇਡੇ। ਔਰ ਜਿਹੜੀ ਕੰਪੇਨ ਚੱਲ ਰਹੀ ਇੰਨੀ ਦੇਰ ਤੋਂ ਸਾਡੀ 5-7 ਸਾਲਾਂ ਤੋਂ, ਅੱਜ ਸਾਨੂੰ ਲੱਗ ਰਿਹਾ ਉਹਨੂੰ ਬੂਰ ਪੈ ਰਿਹਾ। ਤੇ ਨਾਲ ਦੇ ਨਾਲ ਜੇ ਕਿਤੇ ਗਵਰਨਮੈਂਟ ਇਹਦੀ ਮੈਨੂਫੈਕਚਰਿੰਗ ਤੇ ਆਪਣੀ ਤੀਸਰੀ ਅੱਖ ਰੱਖ ਲਵੇ ਤੇ ਚਾਈਨਾ ਡੋਰ ਤਾਂ ਅਗਲੇ ਸਾਲ ਕੋਈ ਜਾਨ ਨਹੀਂ ਜਾਏਗੀ।
ਇਸ ਵਾਰ ਅੱਜ ਕਿੰਨੀਆਂ ਖੁਸ਼ੀਆਂ ਮਨਾਈਆਂ ਜੀ?
ਅੱਜ ਬਹੁਤ ਖੁਸ਼ੀਆਂ ਮਨਾਈਆਂ, ਰੋੜੀਆਂ, ਮੂੰਗਫਲੀਆਂ, ਬੱਚਿਆਂ ਨਾਲ ਖੇਡੇ, ਗਾਣੇ ਗਾਏ, ਚੁਟਕਲੇ ਸੁਣਾਏ, ਬੱਚਿਆਂ ਨੂੰ ਵਾਅਦਾ, ਕਿਉਂਕਿ ਬੱਚਿਆਂ ਨੂੰ ਇਕੱਲਾ ਅਸੀਂ ਐਂਟਰਟੇਨਮੈਂਟ ਕੀਤਾ ਜਸ ਸੇਵਾ ਸੁਸਾਇਟੀ ਨੇ। ਸਾਡੇ ਸਾਰੇ ਮੈਂਬਰ ਆਏ ਸੀ, ਨਰਿੰਦਰ ਭਾਜੀ, ਇਹਨਾਂ ਨੇ ਗੱਟੂ ਤੇ ਗਾਣਾ ਵੀ ਗਾਇਆ, ਬੱਚਿਆਂ ਨਾਲ ਬਹੁਤ ਮੌਜਾਂ ਲਿੱਤੀਆਂ।
ਹਾਂਜੀ ਸਰ, ਕੀ ਕਹਿਣਾ, ਕਿਵੇਂ ਅੱਜ ਇਹ ਬੱਚਿਆਂ ਨੂੰ ਮੋਟੀਵੇਟ ਕੀਤਾ ਜਾ ਰਿਹਾ ਦੇਸੀ ਡੋਰ?
ਸਰ, ਇਹ ਤਿਉਹਾਰ ਬੇਸਿਕਲੀ ਬੱਚਿਆਂ ਦੇ ਨਾਲ ਅਸੀਂ ਮਨਾਇਆ, ਨਾਲ ਹੀ ਇਹਨਾਂ ਨੂੰ ਇੱਕ ਸਿੱਖਿਆ ਵੀ ਦੇ ਕੇ ਚੱਲੇ ਆ ਕਿ ਆਪਣਾ ਦੇਸੀ ਜਿਹੜੀ ਡੋਰ ਹੈਗਾ ਉਹਨੂੰ ਯੂਜ਼ ਕਰੋ। ਜਿਹੜੀ ਪਲਾਸਟਿਕ ਡੋਰ ਆ, ਜਿਹੜੀ ਚਾਈਨਾ ਦੀ ਡੋਰ ਹੈ, ਉਹਨੂੰ ਬੈਨ ਕਰਨਾ ਹੈ। ਇਹਦੇ ਲਈ ਮੈਂ ਦੋ ਲਾਈਨਾਂ ਵੀ ਇੱਕ ਬਣਾਈਆਂ ਹੁਣੇ ਹੁਣੇ।
ਬਿਲਕੁਲ, ਬਿਲਕੁਲ।
ਮੁੜ ਮੁੜ ਕੇ ਅਸੀਂ ਸਭ ਬੇਨਤੀ ਕਰਦੇ, ਮੁੜ ਮੁੜ ਕੇ ਅਸੀਂ ਬੇਨਤੀ ਕਰਦੇ, ਸਭ ਨੂੰ ਹੱਥ ਜੋੜ, ਬੰਦ ਕਰ ਦਿਓ
ਮੌਤ ਵਾਲੀ ਚਾਈਨਾ ਬੰਦ ਕਰ ਦਿਓ, ਮੌਤ ਵਾਲੀ ਚਾਈਨਾ ਡੋਰ।
ਵਾਲੀ ਡੋਰ, Say no to China ਡੋਰ। ਹਰ ਵਾਰ ਹੁਣ ਤੇ ਕਾਨੂੰਨ ਵੀ ਬਹੁਤ ਸਖਤ ਹੋ ਗਿਆ ਹੈ। ਪੁਲਿਸ ਸਿਰਫ ਬੱਚਿਆਂ ਨੂੰ ਨਹੀਂ, ਉਹਨਾਂ ਦੇ ਪੇਰੈਂਟਸ ਨੂੰ ਵੀ ਚੁੱਕ ਕੇ ਲੈ ਜਾਏਗੀ। So please don't use China ਡੋਰ, ਦੇਸੀ ਡੋਰ ਨੂੰ ਯੂਜ਼ ਕਰੋ। Happy Lohri to everyone.
ਹਾਂਜੀ, ਮੈਂ ਤੁਸੀਂ
ਅਸੀਂ ਅੱਜ ਅੰਮ੍ਰਿਤਸਰ ਪਬਲਿਕ ਸਕੂਲ ਦੇ ਵਿੱਚ ਆਏ ਹਾਂ। ਸਾਰੇ ਬੱਚਿਆਂ ਦੇ ਨਾਲ ਅਸੀਂ ਲੋਹੜੀ ਦਾ ਤਿਉਹਾਰ ਮਨਾ ਰਹੇ ਹਾਂ। ਉਹਨਾਂ ਨੂੰ ਚਾਈਨਾ ਡੋਰ ਨਾ ਵਰਤਣ ਦੀ ਸਾਰਿਆਂ ਨੂੰ ਦੱਸਿਆ ਹੈ ਕਿ ਤੁਸੀਂ ਚਾਈਨਾ ਥ੍ਰੈਡ ਨਹੀਂ ਯੂਜ਼ ਕਰਨਾ, ਆਪਣੀ ਇੰਡੀਅਨ ਜਿਹੜੀ ਡੋਰ ਹੈਗੀ ਹੈ ਉਹਨੂੰ ਪ੍ਰਮੋਟ ਕਰ ਰਹੇ ਹਾਂ। ਉਸੇ ਦੇ ਨਾਲ ਹੀ ਅਸੀਂ ਕਾਈਟ ਫਲਾਈ ਕਰਨੀ ਹੈ। ਮੌਤ ਵਾਲੀ ਡੋਰ ਅਸੀਂ ਬਿਲਕੁਲ ਨਹੀਂ ਯੂਜ਼ ਕਰਨੀ ਹੈ।
ਕਿੰਨੀਆਂ ਖੁਸ਼ੀਆਂ ਨਜ਼ਰ ਆਈਆਂ ਬੱਚਿਆਂ ਨੂੰ?
ਬੜੀਆਂ ਖੁਸ਼ੀਆਂ ਨਜ਼ਰ ਆਈਆਂ, ਬੱਚੇ ਬੜੇ ਹੀ ਖੁਸ਼ ਨੇ। ਉਹਨਾਂ ਨੂੰ ਵੀ ਪਤਾ ਲੱਗ ਰਿਹਾ ਕਿ ਸਾਡੀ ਜਿਹੜੀ ਟ੍ਰੈਡੀਸ਼ਨਲ ਡੋਰ ਹੈਗੀ ਹੈ, ਉਸੇ ਦੇ ਨਾਲ ਹੀ ਅਸੀਂ ਕਾਈਟ ਫਲਾਈ ਕਰਨੀ ਹੈ। ਤੁਸੀਂ ਅਗਰ ਛੋਟੇ ਛੋਟੇ ਸ਼ਾਟਸ ਲਏ ਹੋਣਗੇ ਤੇ ਉਹਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ ਕਿ ਬੱਚਿਆਂ ਦੇ ਫੇਸ ਉੱਤੇ ਕਿੰਨੀ ਕੁ ਜ਼ਿਆਦਾ ਖੁਸ਼ੀ ਹੈ ਜੀ।
ਤਾਂ ਇਹ ਅੱਜ ਲੇਡੀਜ਼ ਘੱਟ ਹੀ ਵੈਸੇ ਗੁੱਡੀਆਂ ਉਡਾਉਂਦੀਆਂ, ਤੁਸੀਂ ਅੱਜ ਇਹਨਾਂ ਨੂੰ ਮੋਟੀਵੇਟ ਕਰ ਰਹੇ ਹੋ।
ਬਿਲਕੁਲ ਜੀ, ਇਹ ਮੈਂ ਤੇ ਆਪ ਉਡਾਉਂਦੀ ਵੀ ਹਾਂ। ਸਾਰੇ ਬੱਚਿਆਂ, ਸਾਡੀਆਂ ਕੁੜੀਆਂ ਵੀ ਮੇਰੇ ਨਾਲ ਖੜੀਆਂ ਨੇ। ਅਸੀਂ ਸਾਰੇ ਜਾਣੇ ਇਹ ਲੋਹੜੀ ਦੀ ਸੈਲੀਬ੍ਰੇਟ ਕਰ ਰਹੇ ਹਾਂ, ਲੋਹੜੀ ਨੂੰ, ਖੁਸ਼ੀਆਂ ਨੂੰ।
ਤੇ ਇਹ ਕਿਸ ਤਰ੍ਹਾਂ ਕਾਈਟ ਫਲਾਈਂਗ ਦਾ ਉਤਸਵ ਮਨਾਇਆ ਜਾਣਾ ਚਾਹੀਦਾ?
ਬਿਲਕੁਲ ਜੀ, ਹਰ ਵਾਰੀ ਮਨਾਉਣਾ ਚਾਹੀਦਾ ਹੈ ਤੇ ਇਹ ਮੌਤ ਵਾਲੀ ਡੋਰ ਦੇ ਨਾਲ ਨਹੀਂ ਮਨਾਉਣਾ ਚਾਹੀਦਾ, ਆਪਣੀ ਇੰਡੀਅਨ ਜਿਹੜੀ ਡੋਰ ਹੈਗੀ ਆ ਉਹਦੇ ਨਾਲ ਮਨਾਉਣਾ ਚਾਹੀਦਾ ਹੈ। ਹਰ ਘਰ ਦੇ ਵਿੱਚ ਇਹ ਖੁਸ਼ੀਆਂ ਲੈ ਕੇ ਆਵੇ, ਕਿਸੇ ਦੇ ਘਰ ਦੇ ਵਿੱਚ ਕੋਈ ਮੌਤ ਨਾ ਹੋਵੇ ਇਹਦੇ ਨਾਲ, ਕੋਈ ਵੀ ਕੋਈ ਐਕਸੀਡੈਂਟ ਨਾ ਹੋਵੇ, ਕੋਈ ਮੌਤ ਨਾ ਹੋਵੇ। ਇਹ ਬਿਲਕੁਲ ਜਿਹੜਾ ਥ੍ਰੈਡ ਹੈ ਬਿਲਕੁਲ ਬੈਨ ਹੋਣਾ ਚਾਹੀਦਾ ਹੈ।
ਪੰਜਾਬੀਅਤ ਦਾ ਤਿਉਹਾਰ।
ਬਿਲਕੁਲ ਜੀ, ਪੰਜਾਬੀਆਂ ਦਾ ਤਿਉਹਾਰ ਹੈ ਤੇ ਪੰਜਾਬੀ ਇਹਨੂੰ ਬੜੇ ਜ਼ੋਰ ਸ਼ੋਰ ਦੇ ਨਾਲ ਮਨਾ ਰਹੇ ਨੇ।
ਔਰ ਅਸੀਂ ਨਹੀਂ ਚਾਹੁੰਦੇ ਕਿ ਇਹ ਤਿਉਹਾਰ ਬੰਦ ਹੋ ਜਾਣ।
ਅੱਜ ਬੱਚਿਆਂ ਨਾਲ ਕਿਵੇਂ ਮਨਾਇਆ ਨੂੰ?
ਬੱਚਿਆਂ ਦੇ ਨਾਲ ਬੱਚਿਆਂ ਨੂੰ ਲੋਹੜੀ ਦੀਆਂ ਖੁਸ਼ੀਆਂ ਦਿੱਤੀਆਂ ਨੇ, ਉਹਨਾਂ ਨੂੰ ਕਾਈਟਸ ਦਿੱਤੀਆਂ ਨੇ, ਗੁੱਡੀਆਂ ਦਿੱਤੀਆਂ ਨੇ, ਉਹਨਾਂ ਨੂੰ ਡੋਰਾਂ ਦਿੱਤੀਆਂ ਨੇ, ਨਾਲ ਮੂੰਗਫਲੀਆਂ ਰਿਓੜੀਆਂ ਨਾਲ ਦਿੱਤੀਆਂ ਨੇ। ਉਹਨਾਂ ਦੇ ਨਾਲ ਇਹ ਗਿੱਧੇ ਭੰਗੜੇ ਪਾ ਕੇ ਬੱਚਿਆਂ ਨੇ ਬੜਾ ਹੀ ਮਜ਼ਾ ਆਇਆ ਉਹਨਾਂ ਦੇ ਨਾਲ ਇਹ ਤਿਉਹਾਰ ਮਨਾ ਕੇ ਜੀ।
ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ।
ਇੱਕ ਪੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ, ਸਿਪਾਹੀ ਮਾਰੀ ਇੱਟ, ਜੇ ਮਾਈ ਲੋਹੜੀ ਜਿਵੇਂ ਤੇਰੀ ਜੋੜੀ, ਭਾਵੇਂ ਰੋਜ਼ ਭਾਵੇਂ ਪਿੰਡ ਤੇਰੀ ਜੋੜੀ।
ਹੁੱਕਾ ਵੀ ਹੁੱਕਾ, ਹੁੱਕਾ ਵੀ ਹੁੱਕਾ, ਹੁੱਕਾ ਵੀ ਹੁੱਕਾ, ਹੁੱਕਾ ਵੀ ਹੁੱਕਾ, Say no to Say no to Say no to Say no to
ਇਹ ਕਰ ਭੁੱਖਾ, ਇਹ ਕਰ ਭੁੱਖਾ, ਇਹ ਕਰ ਭੁੱਖਾ, ਇਹ ਕਰ ਭੁੱਖਾ। China door, China door, China door, China door.
Sir, ਅਸੀਂ ਇਹੀ ਸੁਨੇਹਾ ਦੇ ਰਹੇ ਹਾਂ ਬੱਚਿਆਂ ਨੂੰ ਕਿ ਚਾਈਨਾ ਡੋਰ ਜਿਹੜੀ ਹੈਗੀ ਹੈ ਬਿਲਕੁਲ ਬੰਦ ਕਰਕੇ, ਅਗਰ ਉਹਨਾਂ ਇੱਕ ਤੇ ਬੱਚਿਆਂ ਨੂੰ ਸਭ ਤੋਂ ਪਹਿਲੇ ਅੱਜ ਗੁੱਡੀਆਂ ਤੇ ਦੇਸੀ ਡੋਰ ਜਿਹੜੀ ਹੈਗੀ ਆ ਉਹ ਦਿੱਤੀ ਗਈ ਹੈ ਤੇ ਉਹਨਾਂ ਕੋਲੋਂ ਇੱਕ ਵਚਨ ਲਿਆ ਗਿਆ ਕਿ ਉਹ ਕਿਸੇ ਤਰ੍ਹਾਂ ਨਾਲ ਵੀ ਚਾਈਨਾ ਡੋਰ ਦੀ ਵਰਤੋਂ ਨਹੀਂ ਕਰਨਗੇ ਤੇ ਅਗਰ ਉਹ ਕਿਸੇ ਨੂੰ ਆਲੇ ਦੁਆਲੇ ਵੀ ਵੇਖਦੇ ਆ ਤੇ ਉਹਨੂੰ ਰੋਕਣਗੇ। ਤੇ ਜਿਵੇਂ ਕਿ ਤੁਸੀਂ ਕੱਲ ਵੇਖਿਆ ਵੀ ਹੋਏਗਾ ਕਿ ਕੱਲ ਵੀ ਅਸੀਂ ਡੀਸੀ ਸਾਹਿਬ ਦੇ ਨਾਲ ਇੱਕ ਮੀਟਿੰਗ ਕੀਤੀ ਸੀ, ਜਿੱਥੇ ਉਹਨਾਂ ਨੇ ਵੀ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ ਕਿ 11 ਤਰੀਕ ਤੱਕ ਕੋਈ ਵੀ ਆਪਣੀ ਚਾਈਨਾ ਡੋਰ ਦਾ ਗੱਟੂ ਦੇ ਕੇ ਉਹਨਾਂ ਕੋਲੋਂ ਦੇਸੀ ਡੋਰ ਜਿਹੜੀ ਹੈਗੀ ਆ ਉਹਦੇ ਬਰਾਬਰ ਦੀ ਲੈ ਕੇ ਜਾ ਸਕਦਾ ਹੈ। ਤੇ ਇਹ ਇੱਕ ਪ੍ਰਸ਼ਾਸਨ ਵੱਲੋਂ ਵੀ ਬਹੁਤ ਵਧੀਆ ਕਦਮ ਚੁੱਕਿਆ ਗਿਆ ਹੈ ਕਿ 11 ਤਰੀਕ ਤੱਕ ਕੋਈ ਕਾਰਵਾਈ ਨਹੀਂ ਹੋਏਗੀ ਤੇ ਉਹ ਆਪਣੀ ਚਾਈਨਾ ਦੀ ਡੋਰ ਜਿਹੜੀ ਹੈਗੀ ਆ ਉਹ ਬਦਲ ਕੇ ਉਹਦੀ ਜਗ੍ਹਾ ਤੇ ਦੇਸੀ ਡੋਰ ਲੈ ਕੇ ਜਾ ਸਕਦੇ ਆ ਤੇ ਇਹਦੇ ਨਾਲ ਜਿਹੜੇ ਹੈਗੇ ਆ ਹਾਦਸੇ ਹੋ ਰਹੇ ਆ ਉਹ ਕਾਫੀ ਰੁਕਣਗੇ ਜੀ।